ਆਓ ਤੁਹਾਨੂੰ ਦਿਖਾਉਂਦਾ ਕਿ ਪੈਟੀ kulcha ਨਾਮ ਦੀ ਨਵੀਂ ਚੀਜ਼ ਕੀ ਹੈ। ਤੁਹਾਡੀ ਆਪਣੀ ਸ਼ੁਰੂ ਕੀਤੀ ਹੋਈ ਹੈ।
ਪਰ ਜਿਹੜੀ ਆਪਣੇ ਕੋਲ ਰੈਸਪੀ, ਉਹ ਆਪਣੀ ਰੈਸਪੀ, ਹਰੇਕ ਦੀ ਆਪਣੀ ਰੈਸਪੀ ਹੁੰਦੀ ਹੈ। ਸਾਰੀ ਲੇਅਰਿੰਗ ਹੁੰਦੀ ਸਾਰੀਆਂ ਇਹਦੀਆਂ। ਕਿਉਂਕਿ ਹਰੇਕ ਦਾ ਇੱਕ ਟੇਸਟ ਹੁੰਦਾ ਨਾ, ਆਪਣੇ ਕੋਲ ਟੇਸਟ ਮਿਕਸ ਵਿੱਚ ਬਣਾਇਆ ਹੋਇਆ ਵਾ। ਪੈਟੀ ਵੀ ਅਸੀਂ ਜੇ ਕੋਈ ਕਵੇ ਨਾ ਕਿ ਮੈਦਾ ਅਸੀਂ ਨਹੀਂ ਖਾਣਾ, ਉਹਨੂੰ ਪੈਟੀ ਜੀ ਅਸੀਂ ਆਟੇ 'ਚ ਪੈਟੀ ਵੀ ਖਵਾ ਦਾਂਗੇ।
ਦੇਸੀ ਘਿਓ ਵੀ ਪੂਰਾ ਠੋਕ ਹੀ ਲਿਆ ਤੁਸੀਂ ਨਾ।
ਜਿਹੜੀ ਨਾ ਖਸਤਾਪਨ ਆਉਂਦਾ ਫਿਰ ਉਹ ਦੇਸੀ ਘੀ ਆਉਂਦਾ।
ਆਓ ਤੁਹਾਨੂੰ ਇਹਦੀ ਲੇਅਰਾਂ ਦਿਖਾਉਂਦੇ ਆ। ਦੇਖੋ, मतलब जो पैटी की लेयर है और जो पैटी का क्रंच होता है वही वैसा क्रंच है इसका। छोले का अलग स्वाद है, चटनी का अलग स्वाद है, तो पैटी तक इनकी क्रंची है ही है, मतलब पूरा ओके स्वाद। वैसे ही ਨਮਕੀਨ ਲੱਸੀ ਹੈ ਜੈਸੇ ਜੋ ਪੰਜਾਬੀਆਂ ਦੇ ਘਰਾਂ 'ਚ ਬਣਦੀ ਸੀ ਪਹਿਲਾਂ, ਮਤਲਬ ਸਵਾਦ ਕੋਈ ਚੇਂਜ ਨਹੀਂ ਹੈ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਮਯੰਕ the city headlines ਤੇ। ਤਾਂ ਅੱਜ ਆਪਾਂ ਆਏ ਹਾਂ ਆਪਣੀ ਨਿੱਘੀ ਰਸੋਈ ਤੇ, ਜਿਨ੍ਹਾਂ ਦਾ ਤੁਸੀਂ ਬੜਾ ਸੁਣਿਆ ਹੋਵੇਗਾ ਕਿ ਪੈਟੀ kulcha, ਪੈਟੀ kulcha ਇਹ ਨਵੀਂ ਚੀਜ਼ ਕੀ ਹੈ। ਆਓ ਤੁਹਾਨੂੰ ਦਿਖਾਉਂਦਾ ਕਿ ਪੈਟੀ kulcha ਨਾਮ ਦੀ ਨਵੀਂ ਚੀਜ਼ ਕੀ ਹੈ, ਤੇ ਸਾਡੇ ਨਾਲ ਆਓ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਵੀਰੇ ਜੀ।
ਭਾਜੀ, ਤੁਹਾਨੂੰ ਇੱਧਰ ਇਹ ਪੈਟੀ kulcha ਦੀ ਉਹ ਕਿੱਧਰੋਂ ਆਈਡੀਆ ਆਇਆ?
ਵੀਰੇ ਟ੍ਰੈਂਡਿੰਗ ਦੇ ਹਿਸਾਬ ਨਾਲ ਚੇਂਜ ਹੋਣਾ ਪੈਂਦਾ ਨਾ।
ਨਹੀਂ, ਪੈਟੀ kulcha ਹੈ ਕਿੱਧਰ ਦਾ?
ਪੈਟੀ kulcha ਵੀਰੇ ਹੈ ਮੈਦੇ ਦਾ ਹੁੰਦਾ ਆਪਣੇ ਕੋਲ ਇਹ।
ਅੱਛਾ
ਉੱਦਾਂ ਦਾ ਆਪਣੀ ਮੇਨ ਰੈਸਪੀ ਤਾਂ ਆਟੇ ਦੀ ਹੁੰਦੀ ਹੈ, ਪਰ ਸਾਨੂੰ ਡਿਮਾਂਡ ਦੇ ਹਿਸਾਬ ਨਾਲ ਪੈਟੀ ਸ਼ੁਰੂ ਕਰਨੀ ਪਈ ਹੈ।
ਹਾਂਜੀ।
ਮੈਦੇ 'ਚ ਹੁੰਦੀ ਹੈ ਪੈਟੀ ਇਹ। ਇਹ ਲੇਅਰਿੰਗ ਅਲੱਗ-ਅਲੱਗ ਲੇਅਰਿੰਗ ਹੁੰਦੀ ਹੈ। ਜਿਵੇਂ ਆਪਾਂ ਨੋਰਮਲ ਕੁਲਚੇ ਲਾਉਂਦੇ ਹਾਂ 18 ਜਾਂ 20 ਲੇਅਰਿੰਗ 'ਚ ਲਾਉਂਦੇ ਹਾਂ ਨਾ, ਇਹ 48 ਲੇਅਰਿੰਗ 'ਚ ਲੱਗਦਾ ਪੈਟੀ kulcha.
ਅੱਛਾ,
ਤੇ ਹਰੇਕ ਪੈਟੀ ਜਿਵੇਂ ਪਰਤ ਖੋਲਦੀ ਹੈ ਪੈਟੀ, ਤੁਸੀਂ ਖਾਧੀ ਹੋਣੀ ਤੁਸੀਂ ਵੀ, ਉਦਾਂ ਦੀ ਪਰਤਾਂ ਖੁੱਲੀਆਂ ਹੁੰਦੀਆਂ ਨੇ, ਸਾਰੇ ਪਾਸੇ ਕਰੰਚੀ ਹੁੰਦਾ ਇਹ।
ਹਾਂ ਹਾਂ।
ਮੈਂ ਕੀ ਕਹਿੰਦਾ ਕਿ ਜਿਵੇਂ ਆਪਦੇ ਟ੍ਰੈਂਡਿੰਗ ਦੇ ਹਿਸਾਬ ਨਾਲ ਬਹੁਤ ਅੱਛੀ ਚੀਜ਼ ਹੈ
ਨਹੀਂ, ਇਹ ਤੁਹਾਡੀ ਆਪਣੀ ਸ਼ੁਰੂ ਕੀਤੀ ਹੋਈ ਹੈ ਕਿ ਇਹ ਕਿਸੇ ਤੁਸੀਂ?
ਇਹ ਵੀ। ਐਕਚੁਅਲੀ ਮੈਂ ਦੱਸਦਾ ਕਿ ਵੀਰੇ, ਐਕਚੁਅਲੀ ਹੁਣ ਇੱਥੇ ਤਾਂ ਆਪਾਂ ਲੁਧਿਆਣੇ ਦਾ ਆਪਾਂ ਸ਼ੁਰੂ ਕੀਤੀ ਹੈ ਨਾ, ਹੁਣ ਕਈ ਜਗ੍ਹਾ ਵਿਕਦੀ ਹੈ, ਅੰਮ੍ਰਿਤਸਰ ਵਿਕਦੀ ਪਈ ਹੈ ਪੈਟੀ ਨਾ, ਪਰ ਜਿਹੜੀ ਆਪਣੇ ਕੋਲ ਰੈਸਪੀ ਉਹ ਆਪਣੀ ਰੈਸਪੀ, ਹਰੇਕ ਦੀ ਆਪਣੀ ਰੈਸਪੀ ਹੁੰਦੀ ਹੈ, ਠੀਕ ਹੈ।
ਹਾਂਜੀ। ਅੱਛਾ,
ਉੱਦਾਂ ਰਾਮ ਪੈਟੀ ਕੁਲਚੇ ਵਾਲੇ ਅੰਮ੍ਰਿਤਸਰ ਉਹਨਾਂ ਦੀ ਰੈਸਪੀ ਹੈ, ਉਹ ਆਪਣੀ ਵੇਚ ਰਹੇ ਆ, ਪਰ ਆਪਾਂ ਲੁਧਿਆਣੇ ਆਪਾਂ ਆਪਣੀ ਵੇਚ ਰਹੇ ਹਾਂ।
ਤੇ ਭਾਜੀ ਤੁਹਾਡੀ ਇਹੀ ਦੁਕਾਨ ਹੈ ਕਿ ਹੋਰ ਵੀ ਕਿੱਧਰ ਦੁਕਾਨ ਹੈ?
ਵੀਰੇ ਆਪਾਂ ਨਵੀਂ ਇੱਕ ਲਾਂਚਿੰਗ ਕਰਨ ਜਾ ਰਹੇ ਹਾਂ, ਬ੍ਰਾਂਚ ਖੋਲ੍ਹਣ ਜਾ ਰਹੇ ਹਾਂ ਸੰਗੀਤ ਸਿਨੇਮੇ ਕੋਲ, 1 ਤਰੀਕ ਨੂੰ ਓਪਨ ਆ ਉਹਦੀ।
ਅੱਛਾ, ਤੇ ਤੁਹਾਡੀ ਜੋ ਪਹਿਲੇ ਬ੍ਰਾਂਚਾਂ ਸੀਗੀਆਂ ਉਹ ਤੁਸੀਂ ਦੱਸ ਰਹੇ ਸੀ।
ਭਾਜੀ ਉਹ ਲੋਕਡਾਊਨ ਕਰਕੇ ਕੁਛ ਅਪ ਡਾਊਨ ਲਾਈਫ ਦੇ ਵਿੱਚ ਹੁੰਦਾ, ਮੁੰਡੇ ਕਾਰੀਗਰ ਭੱਜ ਗਏ ਸੀਗੇ ਤੇ ਉਹਨਾਂ ਕਰਕੇ ਆਪਾਂ ਦੁਕਾਨਾਂ ਉਹ ਬੰਦ ਕਰਨੀਆਂ ਪਈਆਂ।
ਅੱਛਾ,
ਤੇ ਉਸ ਤੋਂ ਬਾਅਦ ਆਪਾਂ 3 ਸਾਲ ਹੋ ਗਏ ਹੁਣ ਆਪਾਂ ਇੱਥੇ ਹੀ ਹਾਂ ਮਾਡਲ ਟਾਊਨ 'ਚ, ਜਿੱਥੇ ਆਪਾਂ ਖੜ੍ਹੇ ਹਾਂ ਇਸ ਟਾਈਮ। ਤੇ ਸੋਹਣਾ ਰਿਸਪੌਂਸ ਆ। ਮੇਨ ਆਪਾਂ ਆਟੇ ਵੀ ਮੇਨ ਰੈਸਪੀ ਆਪਣੀ ਆਟੇ ਦੀ ਹੈ। ਉਸ ਆਟੇ 'ਚ ਭਾਈ 13 13 ਤਰ੍ਹਾਂ ਦੇ ਕੁਲਚੇ ਹੁੰਦੇ ਆ, ਆਲੂ ਪਿਆਜ਼, ਮਿਕਸ ਵੈਜ, ਪੈਟੀ, ਸਭ ਕੁਛ।
ਤੇ ਆਟੇ 'ਚ ਤੁਹਾਡੇ ਕੋਲ ਕੀ ਕੀ ਹੁੰਦਾ?
ਪੈਟੀ ਵੀ ਅਸੀਂ ਜੇ ਕੋਈ ਕਵੇ ਨਾ ਕਿ ਮੈਦਾ ਅਸੀਂ ਨਹੀਂ ਖਾਣਾ, ਉਹਨੂੰ ਪੈਟੀ ਜੀ ਅਸੀਂ ਆਟੇ 'ਚ ਪੈਟੀ ਵੀ ਖਵਾ ਦਾਂਗੇ। ਪਰ ਥੋੜ੍ਹਾ ਡਿਫਰੈਂਟ ਤਾਂ ਹੁੰਦਾ ਹੀ ਹੈ ਕਿ ਆਟੇ ਤੇ ਮੈਦੇ ਦੇ ਕਰੰਚੀ ਪੈਂਦਾ ਥੋੜ੍ਹਾ ਫਰਕ ਪੈਂਦਾ, ਬਾਕੀ ਸੇਮ ਹੋਏਗਾ।
ਤੇ ਸਾਨੂੰ ਕੀ ਅੱਜ ਲਾ ਕੇ ਦਿਖਾ ਰਹੇ ਹੋ ਸਰ?
ਜੋ ਮੇਰਾ ਭਰਾ ਕਹੂੰਗਾ ਵੀਰੇ, ਇੱਕ ਆਟਾ ਇੱਕ ਮੈਦਾ ਜੋ ਕਹੋਗੇ ਦੋਨੋਂ ਲਾ ਕੇ ਦਿਖਾਵਾਂਗੇ।
ਜੋ ਤੁਹਾਡਾ ਬੈਸਟ ਹੈ।
ਮੇਨ ਜੇ ਆਪਾਂ ਪੈਟੀ ਕਰਨਾ ਹੈ ਤਾਂ ਪੈਟੀ ਖਵਾਵਾਂਗੇ ਭਰਾ ਤੁਹਾਨੂੰ, ਕਿਉਂਕਿ ਪੈਟੀ ਦੀ ਜਿਹੜੀ ਰੈਸਪੀ ਮੇਨ ਲੇਅਰ ਹੁੰਦੀ ਹੈ ਉਹ ਦੇਸੀ ਘਿਓ 'ਚ ਹੁੰਦੀ ਹੈ, ਤੇ ਉਹ ਦੇਸੀ ਘਿਓ ਦਾ ਡਿਫਰੈਂਟ ਦਾ ਡਾਲਡੇ ਨਾਲੋਂ ਫਰਕ ਪੈਂਦਾ ਹੀ ਹੈ।
ਅੱਛਾ, ਤੇ ਉੱਤੇ ਵੀ ਦੇਸੀ ਘਿਓ ਲਾਉਂਦਾ ਕਿ ਉੱਤੇ ਬਟਰ ਲੱਗਦਾ?
ਭਾਜੀ ਉਹ ਕਸਟਮਰ ਦੀ ਚੋਇਸ ਦੇ ਉੱਤੇ ਹੈ ਵੀ ਮੈਂ ਫਿਲਹਾਲ ਕਸਟਮਰ ਚੋਇਸ ਵੀਰੇ ਅਸੀਂ ਬਟਰ ਲਾ ਕੇ ਦਿੰਦੇ ਹਾਂ, ਕਸਟਮਰ ਦੇਸੀ ਘਿਓ ਕਹੇ ਦੇਸੀ ਘਿਓ ਲੱਗਦੀ ਹੈ, ਕਸਟਮਰ ਦੀ ਚੋਇਸ ਦੇ ਉੱਤੇ ਹੈ।
ਨਹੀਂ, ਤੁਹਾਡਾ ਕੀ ਹੁੰਦਾ ਹੈ ਕਿ?
ਜੇ ਕੋਈ ਨਾ ਖਾਵੇ ਤਾਂ ਕੁਛ ਨਹੀਂ ਲਾਉਂਦੇ।
ਤੇ ਚਨੇ ਚੁਨੇ ਸਭ ਆਪਣਾ, ਆਪਣੇ ਚਨੇ ਚਟਨੀ ਸਭ ਆਪਣੀ ਆ?
ਆਪਣੀ ਵੀਰੇ ਆਪਣੀ ਹੁੰਦੀ ਹੈ। ਖੜੇ ਮਸਾਲੇ ਨਾਲ ਛੋਲੇ ਬਣਦੇ ਆ, ਕੋਈ ਲਸਣ ਨਹੀਂ ਹੁੰਦਾ ਇਹ 'ਚ, ਠੀਕ ਹੈ, ਕੋਈ ਪਿਆਜ਼ ਨਹੀਂ ਹੁੰਦਾ, ਸਿੰਪਲ ਛੋਲੇ ਹੁੰਦੇ ਆ ਇਹ ਵਧੀਆ।
ਅੱਛਾ,
ਤੇ ਨਾ ਕਿਸੇ ਨੂੰ ਖੜੇ ਮਸਾਲੇ, ਜੀਰਾ, ਕਾਲੀ ਮਿਰਚ ਖੜੀ ਪਾ ਕੇ, ਮੋਟੀ ਪਾ ਕੇ ਬਣਾਉਂਦੇ ਆਪਾਂ, ਉੱਦਾਂ ਨਹੀਂ।
ਤੇ ਸਾਨੂੰ ਇੱਕ ਪੈਟੀ kulcha ਫਿਰ ਲਾ ਕੇ ਦਿਖਾਓ ਕਿੱਦਾਂ ਦਾ ਹੁੰਦਾ ਹੈ, ਅਸੀਂ ਦੇਖ ਕੇ।
ਆ ਜਾਓ, ਆ ਜਾਓ ਫਿਰ। ਆਹ ਹੁੰਦੀ ਹੈ ਭਾਜੀ ਲੇਅਰਿੰਗ ਇਹਦੀਆਂ ਸਾਰੀਆਂ, ਸਾਰੀ ਲੇਅਰਿੰਗ ਹੁੰਦੀ ਸਾਰੀਆਂ ਇਹਦੀਆਂ, ਠੀਕ ਹੈ ਜੀ।
ਬਈ ਪਾਣੀ ਪਿਲਾ ਦਿਓ।
ਸਾਰੀ ਲੇਅਰਿੰਗ ਖੁੱਲਦੀਆਂ ਨੇ, ਇੱਦਾਂ ਲੇਅਰਿੰਗ ਹੁੰਦੀ ਹੈ।
ਓਏ ਪੈਕਿੰਗ ਹੈ ਕੁਲਚੇ, ਪੈਕਿੰਗ ਹੈ ਤਿੰਨ desi ghee.
ਇਹ ਹੁੰਦਾ ਜੀ ਉਹਦਾ ਮੇਨ, ਜੇ ਸਾਰਾ ਕੁਝ ਵਿੱਚ ਹੁੰਦਾ।
ਤੇ ਇਹਦੇ ਚ ਇੱਕ ਪੈਟੀ kulcha ਇਕੱਲਾ ਆਲੂ ਦਾ ਹੀ ਲੱਗਦਾ?
ਨਹੀਂ ਭਾਜੀ, ਮਿਕਸ ਵੈਜ ਦੀ ਆਪਾਂ ਜਿਹੜੀ ਪੈਟੀ ਵੇਚ ਰਹੇ ਹਾਂ, ਮਿਕਸ ਵੈਜ ਵੇਚ ਰਹੇ ਹਾਂ।
ਅੱਛਾ,
ਬਾਕੀ ਇਹ ਜਿਹੀ ਕਸਟਮਰ ਦੀ ਚੁਆਇਸ ਹੈ ਕਿ ਆਲੂ ਵਾਲੀ ਖਾਣੀ, ਅਸੀਂ ਆਲੂ ਵੀ ਖਵਾ ਦਾਂਗੇ, ਆਲੂ ਪਿਆਜ਼ ਲਿਖਾਂਗੇ, ਆਲੂ ਪਿਆਜ਼ ਵੀ ਖਵਾ ਦਾਂਗੇ। ਜਿਹੜੀ ਆਪਣੀ ਰੈਸਪੀ ਹੈ ਉਹ ਮਿਕਸ ਵੈਜ ਦੇ ਵਿੱਚ ਆ, ਕਿਉਂਕਿ ਹਰੇਕ ਦਾ ਇੱਕ ਟੇਸਟ ਹੁੰਦਾ ਨਾ, ਆਪਣੇ ਕੋਲ ਟੇਸਟ ਮਿਕਸ ਵੈਜ ਬਣਾਇਆ ਹੋਇਆ ਵਾ। ਬਾਕੀ ਕਸਟਮਰ ਕਈ ਵਾਰ ਮਿਕਸ ਵੈਜ ਨਹੀਂ ਵੀ ਖਾਂਦਾ ਤੇ ਅਸੀਂ ਉਹਨੂੰ ਫਿਰ ਆਲੂ ਪਿਆਜ਼ ਵੀ ਲਾ ਦਈਦੀ, ਆਲੂ ਵਾਲੀ ਵੀ ਲਾ ਦਈਦੀ ਹੈ।
ਤੇ ਇਸਮੇਂ ਤੁਸੀਂ ਕਹਿ ਰਹੇ ਹੋ 48 ਲੇਅਰਾਂ ਹੁੰਦੀਆਂ ਨਾ,
48, 48 ਲੇਅਰ ਹੋ ਜਾਂਦੀਆਂ ਨੇ, 24 ਥੱਲੇ ਹੋ ਗਈਆਂ, 24 ਉੱਪਰ ਹੋ ਗਈਆਂ, ਇਹ ਸਾਰੀਆਂ ਖੁੱਲਣਗੀਆਂ
ਪੂਰਾ ਕਰੰਚੀ ਸਵਾਦ ਆਊਗਾ ਮਤਲਬ।
ਆਰਾਮ ਨਾਲ ਵੀਰੇ। ਤਾਂ ਹੀ ਤਾਂ ਇਹਨੂੰ ਫਿਰ ਇਹਨੂੰ ਪੱਕਣ ਦੀ ਟਾਈਮ ਵੱਧ ਲੱਗਦਾ ਆਮ ਕੁਲਚੇ ਨਾਲੋਂ।
ਤੇ ਕੱਟਣ ਦੀ ਕੀ ਲੋੜ ਹੈ ਇਹਨੂੰ?
ਆਮ ਕੁਲਚਾ ਭਾਜੀ ਇਹ ਸਾਈਡ ਦੇ ਲੇਅਰ ਆ, ਉਹ ਤਾਂ ਹੀ ਦਿਖਣਗੀਆਂ। ਜੇ ਅਸੀਂ ਕੱਟਾਂਗੇ ਨਹੀਂ, ਫਿਰ ਲੇਅਰ ਖੋਲਣੀ ਨਹੀਂ ਨਾ, ਕਿਉਂਕਿ ਕੁਛ ਲੇਅਰ ਪਿੱਛੇ ਆ, ਕੁਛ ਲੇਅਰ ਅੱਗੇ ਨੇ।
ਅੱਛਾ, ਸ਼ੇਪ ਦੇਣ ਲਈ ਇਹਨੂੰ।
ਹੁਣ ਸਾਰੀ ਲੇਅਰ ਇੱਕ ਬਰਾਬਰ ਹੋ ਗਈਆਂ।
ਹੁਣ ਕੀ ਅੰਦਰ ਤੇ ਲੱਗਣ ਜਾ ਰਿਹਾ?
ਬਾਬਾ ਜੀ ਸਜਾਵਟ ਹੁੰਦੀ ਮਾੜੀ ਮੋਟੀ ਜਿਹੜੀ ਦੇਖ ਜੇ ਅੱਛਾ ਚਿਹਰਾ ਦੇਖਦਾ ਤੇ ਅੱਛਾ ਵਿਕ ਜਾਂਦਾ
ਮਤਲਬ ਦੇਸੀ ਘਿਓ ਵੀ ਪੂਰਾ ਠੋਕ ਹੀ ਲਿਆ ਤੁਸੀਂ ਨਾ, ਕੋਈ ਕਮੀ ਨਹੀਂ ਹੈ ਦੇਸੀ ਘਿਓ ਦੀ।
ਭਾਜੀ। ਜੇ ਮੇਨ ਕਿਉਂਕਿ ਦੇਸੀ ਜਿਹੜੀ ਨਾ ਖਸਤਾਪਨ ਆਉਂਦਾ ਵੀਰੇ, ਉਹ ਦੇਸੀ ਘਿਓ ਆਉਂਦਾ।
ਅੱਛਾ,
ਖਸਤਾਪਨ ਜਿਹੜਾ ਆਉਂਦਾ ਦੇਸੀ ਘਿਓ ਜੀ ਆਉਂਦਾ
ਤੈਨੂੰ ਪੱਕਣ ਨੂੰ ਕਿੰਨਾ ਟਾਈਮ ਲੱਗਦਾ?
ਵੀਰੇ। ਜੇ ਆਮ kulcha ਪੱਕਦਾ 8-9 ਮਿੰਟ ਦੇ ਵਿੱਚ ਤੇ 13-14 ਮਿੰਟ ਚ ਪੱਕਦੀਆਂ ਛੋਲੇ ਲਾਉਣੀਆਂ ਆ।
ਤੇ ਚਨੇ ਤੁਸੀਂ ਕਹਿ ਰਹੇ ਹੋ ਖੜੇ ਮਸਾਲੇ ਬਿਨਾਂ ਲਸਣ ਪਿਆਜ਼,
ਮੇਨ ਚਨੇ ਆਪਣੇ ਖੜੇ ਮਸਾਲੇ, ਹਾਂਜੀ ਹਾਂਜੀ, ਬਿਨਾਂ ਲਸਣ ਪਿਆਜ਼ ਦੇ ਹੁੰਦੇ ਹਮੇਸ਼ਾ।
ਤੇ ਇਹਦਾ ਫਰਕ ਪੈਂਦਾ ਫਿਰ ਕਈਆਂ ਨੂੰ?
ਆਹ ਦੇਖੋ ਭਾਜੀ ਕਾਲੀ ਮਿਰਚਾਂ ਪਾ ਕੇ ਆਪਾਂ ਬਣਾਉਂਦੇ ਹਾਂ ਛੋਲੇ।
ਤੇ
ਆ ਦੇਖੋ ਪਈਆਂ ਕਾਲੀਆਂ ਮਿਰਚਾਂ ਵਿੱਚ ਉਹਦੀ।
ਨਹੀਂ, ਕਈਆਂ ਨੂੰ ਕੀ ਪਿਆਜ਼ ਲਸਣ ਤੋਂ ਬਿਨਾਂ ਕੋਈ ਸਬਜ਼ੀ ਨਹੀਂ ਸਵਾਦ ਲੱਗਦੀ, ਇੱਦਾਂ ਦਾ ਕੋਈ ਰਿਵਿਊ ਆਇਆ ਤੁਹਾਨੂੰ?
ਨਹੀਂ ਭਾਜੀ, ਇਹ 'ਚ ਸਾਰਾ ਕੁਝ ਆਪਾਂ ਮਸਾਲੇ ਹੀ ਗੁਰੂ ਸਾਹਿਬ ਦੀ ਕਿਰਪਾ ਨਾਲ ਵਧੀਆ ਪਸਵਾਏ ਹੋਏ ਨੇ ਤੇ ਟੇਸਟ ਆਉਣਾ ਹੀ ਆ।
ਆਪਣੇ ਮਸਵਾਏ ਆ?
ਹਾਂਜੀ ਹਾਂਜੀ, ਆਪਣੇ ਪਸਵਾਏ ਹੁੰਦੇ ਆ ਜੀ ਮਸਾਲੇ ਇਹ,
ਅੱਛਾ, ਤੇ ਉਹਦਾ ਹੀ ਸਵਾਦ ਆ ਰਿਹਾ।
ਉਹਦਾ ਹੀ ਸਵਾਦ ਆਉਣਾ ਜੀ। ਕੋਈ ਇਹ 'ਚ ਰੰਗ ਨਹੀਂ ਹੈ, ਲੋਕ ਰੰਗ ਪਾਉਂਦੇ ਛੋਲਿਆਂ ਨੂੰ ਦਿਖਾਉਣ ਲਈ, ਠੀਕ ਹੈ।
ਸਹੀ ਆ।
ਆਪਣਾ ਕੋਈ ਰੰਗ ਨਹੀਂ, ਸਿਰਫ ਮਸਾਲੇ ਦਾ ਕਲਰ ਵਾਲਾ ਗ੍ਰੇਵੀ 'ਚ ਹੈਗਾ।
ਅੱਛਾ,
ਛੋਲੇ ਚਿੱਟੇ ਹੀ ਪਏ ਆ ਆਪਣੇ।
ਮਤਲਬ ਇਹ ਵੀ ਸਾਰਾ ਫਰਕ ਆ ਤੁਹਾਡਾ ਉਹਦੇ ਲੋਕਾਂ ਨਾਲ,
ਹਾਂਜੀ ਹਾਂਜੀ ਭਾਜੀ, ਫਰਕ ਹੁੰਦਾ ਭਾਜੀ, ਤਾਂ ਹੀ ਆਪਾਂ ਨੈਚੁਰਲ ਚੀਜ਼ ਖਵਾਉਣ ਦੇ ਖੁਸ਼ ਸ਼ੌਕੀਨ ਆ ਭਾਜੀ।
ਤਾਂ ਹੀ ਲੋਕ ਤੁਹਾਨੂੰ ਪਸੰਦ ਕਰਦੇ ਆ ਇੱਧਰ ਇੰਨਾ ਨਾ।
ਉਹ ਚਲੋ ਪਿਆਰ ਤਾਂ ਭੈਣਾਂ ਭਰਾਵਾਂ ਦਾ ਮਿਲਦਾ ਵੀਰੇ, ਠੀਕ ਹੈ। ਤੁਸੀਂ ਆਉਂਦੇ ਹੋ ਤਾਂ ਵੀ ਮਿਲਦਾ, ਹੋਰ ਭੈਣ ਭਰਾ ਛਕਣ ਆਉਂਦੇ ਉਹਨਾਂ ਨੂੰ ਵੀ ਮਿਲਦਾ। ਬਾਕੀ ਇਹ ਕਿ ਕਮੀਆਂ ਪੇਸ਼ੀਆਂ ਵੀਰੇ ਹਰੇਕ ਕੋਲ ਹੁੰਦੀਆਂ ਨੇ, ਠੀਕ ਹੈ।
ਹਾਂ,
ਤੇ ਕਮੀ ਪੇਸ਼ੀ ਕਦੀ ਕਿਸੇ ਦੀ ਪੂਰੀ ਹੋ ਨਹੀਂ ਸਕਦੀ। ਕੋਈ ਭਰਾ ਖੁਸ਼ ਹੁੰਦਾ, ਕੋਈ ਭਰਾ ਨਾਰਾਜ਼ ਹੁੰਦਾ, ਇਹ ਚੱਲਦੀ ਹੁੰਦੀ ਲਾਈਫ ਦੇ ਦੋ ਪਾਰਟ ਨੇ ਇਹ ਤਾਂ।
ਉਹ ਤੁਹਾਨੂੰ ਇਹਦੀ ਲੇਅਰਾਂ ਦਿਖਾਉਂਦੇ ਆ, ਦੇਖੋ मतलब जो पैटी की लेयर है और जो पैटी का क्रंच होता है, वही वैसा क्रंच है इसका। मतलब ये देखो, ਤੁਸੀਂ ਦੇਖ ਸਕਦੇ ਹੋ, ਸਟਫਿੰਗ ਵੀ ਪੂਰੀ ਹੈ। ਇਹ ਹੁਣ ਪਹਿਲਾਂ ਆਪਣੀ ਆ ਗਈ, ਪਹਿਲਾਂ ਆਪਾਂ ਡਾਲੀਏ ਥੋੜੇ ਸੇ ਚਟਨੀ ਦਾ। मतलब ये देखो, मतलब इतना कुछ इनका छोलों का अलग स्वाद है, चटनी का अलग स्वाद है, ਤੇ ਪੈਟੀ ਤੱਕ इनकी क्रंची है ही है, मतलब पूरा ਓਕੇ ਸਵਾਦ। ਉੱਤੋਂ ਆਪਣੀ ਸਪੈਸ਼ਲ ਆ ਗਈ ਇਹਨਾਂ ਦੀ ਲੱਸੀ ਨਮਕੀਨ। ਵੈਸੇ ਨਮਕੀਨ ਲੱਸੀ ਹੈ ਜੈਸੇ ਜੋ ਪੰਜਾਬੀਆਂ ਦੇ ਘਰਾਂ 'ਚ ਬਣਦੀ ਸੀ ਪਹਿਲਾਂ, ਮਤਲਬ ਸਵਾਦ ਕੋਈ ਚੇਂਜ ਨਹੀਂ ਹੈ। ਤੇ ਮੈਂ ਵੀ ਕਹਿੰਦਾ ਕਿ ਤੁਸੀਂ ਵੀ ਆ ਕੇ ਟਰਾਈ ਕਰੋ ਮਾਡਲ ਟਾਊਨ ਮਾਰਕੀਟ ਮੇਂ ਆਪਣੀ ਨਿੱਘੀ ਰਸੋਈ, ਤੇ ਸਾਡੇ ਚੈਨਲ ਨੂੰ ਫੋਲੋ ਕਰ ਲਓ, the city headlines.